ਵਿਆਹ ਹੋਏ ਤੋਂ ਬਾਅਦ ਥੋੜ੍ਹਾ 2-4 ਮਹੀਨੇ ਬਾਅਦ ਨਾ, ਮੁੰਡੇ ਦੇ ਪਿਓ ਨੇ ਨਾ ਕੁੜੀ ਵਾਲੇ ਨੂੰ ਫੋਨ ਕੀਤਾ। ਕਹਿੰਦੇ, "ਤੁਹਾਡੀ ਕੁੜੀ ਨਾ, ਇਹਦਾ ਤੇ ਦਿਮਾਗ ਹੀ ਹੈ ਨਹੀਂ, ਤੁਸੀਂ ਉਹ ਉਦੋਂ ਤੁਸੀਂ ਕਈ ਗੱਲਾਂ ਕਰਦੇ ਸੀਗੇ ਤੇ ਤੁਸੀਂ ਉਹ ਮਤਲਬ ਇਹ ਤੇ ਨਾ ਕੋਈ ਕੰਮ ਕਰਦੀ ਆ, ਨਾ ਕੋਈ ਇਹਦੇ ਕਰਦੀ।" ਉਹ ਕਹਿੰਦਾ, "ਜੀ ਮੈਂ ਵੇਖੋ ਜੀ, ਆਪਣੀ ਜਦੋਂ ਬੜੀ ਗੱਲ ਹੋਈ ਸੀ ਨਾ, ਵਧੀਆ ਤਰੀਕੇ ਨਾਲ ਹੋਈ ਸੀ, ਤੁਸੀਂ ਹੱਥ ਮੰਗਿਆ ਸੀ, ਸਾਡੀ ਦਿਮਾਗ ਦਮੂਗ ਦੀ ਕੋਈ ਗਰੰਟੀ ਨਹੀਂ।" ਇੱਕ ਚੋਰ ਨੇ ਨਾ ਤਿੰਨ ਵਾਰੀ ਚੋਰੀ ਕੀਤੀ ਕਿਸੇ ਕੱਪੜੇ ਦੀ ਦੁਕਾਨ ਦੇ ਵਿੱਚ। ਉਹ ਤੀਜੀ ਵਾਰੀ ਫੜਿਆ ਗਿਆ। ਉਹਨੂੰ ਪੁਲਿਸ ਨੇ ਜੱਜ ਦੇ ਪੇਸ਼ ਕੀਤਾ ਤੇ ਉੱਥੇ ਸਵਾਲ ਜਵਾਬ ਹੋਏ, ਵਕੀਲ ਵੀ ਗਏ। ਤੇ ਉਹਨੇ ਜੱਜ ਨੇ ਪੁੱਛਿਆ ਵੀ ਤੂੰ ਨਾ ਬੇਟਾ ਸੱਚੀ ਸੱਚੀ ਦੱਸ ਵੀ ਤੂੰ ਕਿਉਂ? ਕਹਿੰਦਾ, ਮੈਂ ਪਹਿਲੀ ਚੋਰੀ ਮੈਂ ਇੱਕੋ ਵਾਰੀ ਕੀਤੀ ਆ ਉਂਝ। ਕਹਿੰਦਾ, ਮੈਂ ਨਾ ਉਦੋਂ ਮੇਰਾ ਹੱਥ ਤੰਗ ਸੀਗਾ ਤੇ ਮੈਂ ਤੇ ਗਰੀਬੀ ਸੀ, ਮੈਂ ਥੋੜ੍ਹਾ ਜਿਹਾ ਸੋਚਿਆ ਵੀ ਚੱਲ ਕੁਛ ਬਣ ਗਿਆ। ਕਹਿੰਦਾ, ਜਿਹੜਾ ਮੈਂ ਦੂਜੀ ਵਾਰੀ ਦੋ ਗਿਆ ਨਾ, ਜਿੰਨੇ ਮੈਂ ਸੂਟ ਚੁਰਾ ਕੇ ਲਿਆਇਆ, ਮੇਰੇ ਘਰ ਵਾਲੀ ਦੇ ਪਸੰਦ ਨਹੀਂ, ਕਹਿੰਦਾ ਉਹ ਰੰਗ ਬਦਲਣ ਜਾਂਦਾ ਸੀ।